ਹਾਂਜੀ ਦੋਸਤੋ, ਜਿਹੜਾ ਤੁਸੀਂ ਅਸਥਾਨ ਦੇਖ ਰਹੇ ਹੋ, ਇਹ ਭਗਤ ਨਾਮਦੇਵ ਜੀ ਦਾ ਅਸਥਾਨ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਨਾਮਦੇਵ ਮਹਾਰਾਜ ਦੀਆਂ ਕਾਫੀ ਤੇ ਬਹੁਤ ਵੱਡੇ ਭਗਤ ਹੋਏ ਨੇ। ਇਹ ਮੰਦਿਰ ਮਹਾਰਾਸ਼ਟਰ ਦੇ ਵਿੱਚ ਹੈ। ਸਾਹਮਣੇ ਤੁਸੀਂ ਦੇਖ ਸਕਦੇ ਹੋਗੇ ਭਗਤ ਨਾਮਦੇਵ ਜੀ ਦੀ ਹੋਏਗੀ ਤੇ ਇੱਥੇ ਚਾਂਦੀ ਦੀਆਂ ਖੜਾਵਾਂ ਵੀ ਰੱਖੀਆਂ ਹੋਈਆਂ ਨੇ, ਤੁਹਾਨੂੰ ਦਰਸ਼ਨ ਕਰਾਉਣੇ ਹੈਗੇ। ਇਹ ਖੜਾਵਾਂ ਭਗਤ ਨਾਮਦੇਵ ਜੀ ਦੀਆਂ ਤੇ ਅੱਗੇ ਤੁਹਾਨੂੰ ਦਰਸ਼ਨ ਕਰਾਉਣੇ ਹੈਗੇ ਭਗਤ ਨਾਮਦੇਵ ਜੀ ਜਿਹੜੇ ਸਾਜ਼ ਵਜਾਉਂਦੇ ਹੁੰਦੇ ਸੀਗੇ, ਉਹ ਸਾਜ਼ ਰੱਖਿਆ ਹੋਇਆ ਇੱਥੇ। ਤੁਸੀਂ ਦੇਖ ਸਕਦੇ ਹੋ ਸ਼ੀਸ਼ੇ ਦੇ ਵਿੱਚ ਜੜ ਕੇ, ਕਾਫੀ ਪੁਰਾਣਾ। ਤੇ ਜਿਹੜੇ ਤੁਸੀਂ ਸਟੈਪ ਦੇਖ ਸਕਦੇ ਹੋ ਤੇ ਕੌਡੀਆਂ ਲੱਗੀਆਂ ਹੋਈਆਂ ਨੇ ਇੱਕ ਪਾਸੇ। ਇਹ ਉਹੀ ਸਾਜ਼ ਹੈ ਜੀ ਭਗਤ ਨਾਮਦੇਵ ਜੀ ਵਜਾਉਂਦੇ ਹੁੰਦੇ ਸੀ।